ਸਤਿ ਸ੍ਰੀ ਅਕਾਲ ਜੀ ਮੇਰੇ ਸਾਰੇ YouTube channel ਦੇਖਣ ਵਾਲੇ ਮੇਰੇ ਸਾਰੇ ਭਰਾਵਾਂ ਨੂੰ। ਹੋਰ ਕੀ ਹਾਲ ਚਾਲ ਹੈ ਮਿੱਤਰੋ? ਤੇ ਆਹ ਕਬੂਤਰ ਸੇਲ ਤੇ ਆ ਬਈ, ਸਾਰੇ ਟੌਪ ਨੇ, ਵੱਡੇ ਕਬੂਤਰ ਵੀ ਕੱਢਤੇ ਵਿੱਚ ਬਈ, ਆ ਪੂਲੇ ਵਾਲੇ ਵੀ ਕੱਢਤੇ ਵਿੱਚ ਬਈ, ਠੀਕ ਆ। ਆ ਬੈਠਾ ਚਿੱਟੀਆਂ ਦਾ ਪੂਲੇ ਵਾਲਾ, ਠੀਕ ਆ। ਤੇ ਆਹ ਗੋਲੀ ਬੈਠੀ ਆ, ਚਾਪੜਾ ਬੈਠਾ, ਉਹ ਚਿੱਟੀਆਂ ਦਾ ਵੱਡਾ ਕਬੂਤਰ ਬੈਠਾ, ਆਹ ਸਰੋਂ ਫੁੱਲੀ ਅੱਖ ਦੀ ਕਬੂਤਰੀ ਬੈਠੀ ਆ, ਠੀਕ ਆ। ਆਹ ਬੈਠੀ ਆ ਬਈ ਚੀਨੇ, ਬਾਈ ਚੀਨੇ ਵਾਲੇ ਬਲੱਡ ਚੋਂ, ਠੀਕ ਆ। ਇਹ ਸਾਰੇ ਸੇਲ ਨੇ ਬਾਈ, ਜਿਹੜਾ ਭਰਾ ਲੈਣ ਦਾ ਇੱਛੁਕ ਹੋਵੇ ਉਹੀ ਫੋਨ ਕਰੇ, ਠੀਕ ਆ। ਨੰਬਰ ਅੱਜ ਤੁਹਾਨੂੰ ਮੈਂ ਦੇਣ ਲੱਗਿਆ, ਠੀਕ ਆ। ਨੰਬਰ ਵਿੱਚ ਬੋਲ ਦਿੰਦਾ ਤੁਹਾਨੂੰ ਮੈਂ, ਠੀਕ ਆ। ਤੇ ਆਪਦਾ ਸੁਣ ਲਿਓ ਤੇ ਨੰਬਰ ਫੋਨ ਉਹੀ ਲਾਇਓ ਤੇ ਜਿਹਨੂੰ ਲੋੜ ਹੈ, ਠੀਕ ਹੈ, ਐਵੇਂ ਨਾ ਲਾਇਓ। 95309 20736, 95309 20736, ਇਹ ਮੇਰਾ ਨੰਬਰ ਹੈ ਬਾਈ। ਤੇ ਹੁਣ ਤੁਹਾਨੂੰ ਕੱਲਾ ਕੱਲਾ ਦਿਖਾਉਣਾ। ਹਾਂਜੀ, ਇੱਕ ਤਾਂ ਆਹ ਬਾਈ ਪੂਲੇ ਵਾਲੇ ਤੋਂ ਚਿੱਟੀ ਅੱਖਾਂ ਦਾ, ਠੀਕ ਹੈ। ਪਰ ਦੇਖ ਲਓ, ਪੂਛ, ਪੰਜੇ, ਠੱਲ ਪਾਈ ਹੋਈ ਹੈ ਬਈ ਘਰ ਦੀ। ਲੈ ਹੋਰ ਦਿਖਾਉਣਾ ਆ ਬਈ, ਸਰੋਂ ਫੁੱਲਾਂ ਅੱਖਾਂ ਦੀ ਕਬੂਤਰੀ ਹੈ ਤੇ ਕਬੂਤਰੀ ਬਹੁਤ ਚੰਗੀ ਹੈ। ਆ ਪਰ ਦੇਖ ਲਓ, ਝਾੜ ਕੇ ਆਈ ਜਾਂਦੀ ਹੈ। ਪੂਛ ਦੇਖ ਲਓ ਤੇ ਪੰਜੇ ਦੇਖ ਲਓ। ਇੱਕ ਆਹ ਕਬੂਤਰੀ ਆ ਬਈ, ਲਾਲ ਸਿਰੀ ਆ ਉੱਤੋਂ, ਇਹ ਚਿੱਟੀਆਂ ਅੱਖਾਂ ਦੀ ਹੈ, ਠੀਕ ਹੈ। ਬਾਈ ਚੀਨੇ ਮਾਨਸੇ ਵਾਲੇ ਦਾ ਬਲੱਡ ਹੈ, ਬਹੁਤ ਚੰਗੀ ਉੱਡੀ ਹੈ। ਇਹਦੇ ਭੈਣ ਭਾਈ ਮੇਰੇ ਕੋਲ ਦਿਨ ਮਾਰਦੇ ਰਹੇ ਆ। ਆ ਇਹਦੇ ਪੰਜੇ ਨੇ, ਠੱਲ ਪਾਈ ਹੋਈ ਆ ਆਪਣੀ। ਆ ਇਹਦੀ ਪੂਛ ਹੈ, ਗਿਟਕੂ ਜੀ ਕਬੂਤਰੀ ਹੈ, ਠੀਕ ਹੈ। ਚਲ ਆ ਬਈ ਇੱਕ ਖੱਟੀਆਂ ਦੀ ਕਬੂਤਰੀ, ਲਾਲ ਚੀਨੀ ਪੂਲੇ ਵਾਲਿਆਂ ਚੋਂ। ਇਹਦੇ ਪਰ ਦੇਖ ਲਓ ਬਈ, ਠੀਕ ਆ। ਪੂਛ ਦੇਖ ਲਓ, ਪੰਜੇ ਦੇਖ ਲਓ, ਕਬੂਤਰੀ ਬਹੁਤ ਚੰਗੀ ਆ। ਡੱਬੇ ਦਾ ਬੱਚਾ, ਚਿੱਟੀਆਂ ਅੱਖਾਂ ਦਾ ਬਾਈ। ਛੋਟਾ ਹੁੰਦਾ ਇਹ ਘਰੇ 1.5 2 ਦਾ ਟਾਈਮ ਕਰਦਾ ਸੀ, ਹੁਣ ਪੱਟ ਤਾ ਆਪਾਂ। ਤੇ ਆਹ ਦੇਖ ਲਓ ਬਈ, ਪੂਛ ਦੇਖ ਲਓ ਤੇ ਪੈਰ ਦੇਖ ਲਓ। ਬੱਚੇ ਦੀ ਫੁੱਲ ਗਾਰੰਟੀ ਆਰਡਰ ਦੀ ਬਈ।
ਆਪਣੇ ਗੋਲਿਆਂ 'ਚ ਨੀਲੀ ਖੱਟੀਆਂ ਅੱਖਾਂ ਦੀ ਹੈ, ਪੈਂਚੀ ਲਾਈ ਹੋਈ ਹੈ ਦੋਵੇਂ ਪਾਸੋਂ। ਪੂਛ ਦੇਖ ਲਓ, ਪੰਜੇ ਦੇਖ ਲਓ। ਇਹਨਾਂ ਦੇ ਬੱਚੇ ਉੜਦੇ ਉੜਦੇ ਨੇ ਬਈ। ਇੱਕ ਆਹ ਕਾਲੀ ਚੀਨੀ ਬਈ, ਖੱਟੀਆਂ ਅੱਖਾਂ ਦੀ ਆ, ਪੱਠਾ ਇਹ ਹੁਣ ਝਾੜੀ ਜਾਂਦਾ, ਦੇਖ ਲਓ। ਵਧੀਆ ਉੜਦਾ ਬਈ ਇਹ ਤੇ ਬੱਚਿਆਂ ਨੂੰ ਪੂਰਾ ਰਿਜ਼ਲਟ ਦੇਊਗਾ। ਇਹਦਾ ਕਬੂਤਰ ਆ ਬਾਈ, ਇਹ ਬਾਜੀ ਉੱਡਿਆ ਹੋਇਆ, ਠੀਕ ਹੈ, ਪਰ ਇਹਦੇ ਚੜ ਗਏ ਜੀ। ਘਰੇ 4:30 ਦਾ ਟਾਈਮ ਕਰਦਾ ਸੀ ਬਾਈ। ਪੂਛ ਦੇਖ ਲਓ, ਪੰਜੇ ਦੇਖ ਲਓ। ਤੇ ਇਹਦਾ ਰੇਟ ਥੋੜ੍ਹਾ ਜਿਹਾ ਵੱਖਰਾ ਬਾਈ, ਕਿਉਂਕਿ ਇਹ ਬਾਜੀ ਛੁੱਟਿਆ ਹੋਇਆ ਬਾਈ, ਉਹ ਦੇ ਹਿਸਾਬ ਨਾਲ ਇਹਦਾ ਰੇਟ ਦੇਵਾਂਗੇ, ਬਾਕੀ ਆਪਾਂ ਸਸਤੀ ਦੇ ਦਾਂਗੇ ਭਰਾਵਾਂ ਨੂੰ। ਆਹ ਕੀ ਹੈ ਇਹ? 2 ਮਿੰਟਾਂ ਦੀ ਗੱਲ, ਤੂੰ ਵੀਡੀਓ ਬਣਾਈ ਹੈ ਯਾਰ, ਗੱਲ ਆ ਕੋਈ ਯਾਰ ਇਹ? ਤੈਨੂੰ ਐ ਨਹੀਂ ਪਤਾ ਲੱਗਿਆ ਵੀ ਭੈਣ ਦੀ ਉਹਦੀ ਵੀਡੀਓ ਬੰਦ ਪਈ ਆ?
ਕਿਤੇ ਨਹੀਂ ਬੰਦ ਪਈ ਹੈਗੀ।
ਆਹ ਦੇਖ ਲੈ, 2 ਮਿੰਟਾਂ ਦੀ ਬਣੀ ਆ ਸਾਰੀ।
ਠੀਕ ਹੈ, ਅੱਗੇ ਚਾਹੇ ਚਲਾ ਕੇ ਦੇਖ ਲਓ।
ਸਿਰਫ 2 ਮਿੰਟਾਂ ਦੀ ਬਣੀ ਆ, ਲੈ ਦੇਖ ਲੈ।
ਚਲਾ ਕੇ ਦੇਖ ਲਓ ਇੱਕ ਵਾਰੀ।
ਚਲਾ ਕੇ ਕੀ ਦੇਖਾਂ, 2 ਮਿੰਟ ਦੱਸੀ ਜਾਂਦਾ ਜਦੋਂ।
ਚਲਾ ਕੇ ਦੇਖ ਲਓ ਇੱਕ ਵਾਰੀ।
ਚਲਾ ਕੇ ਦੇਖ ਲਓ ਕੀ ਟੱਟੂ, ਚਲਾ ਕੇ ਦੇਖਾਂ?
ਸਾਰੇ ਬੱਚੇ।
ਸਾਰੀ ਭੈਣ ਕਰਤੀ ਯਾਰ।
ਭੈਣ ਕੀ ਕਰਤੀ ਗਗਨ, ਤੂੰ 2 ਮਿੰਟ ਨਾ ਆਰਾਮ ਕਰ ਲੈ, ਫੇਰ ਬਣਾ ਲਈ।
ਨਾ ਆਰਾਮ ਕਰ ਲੈ।
ਕਰ ਮੇਰੇ।
ਇੱਕ ਵਾਰ ਚਲਾ ਕੇ ਦੇਖ ਲਓ।
ਬੋਲੋ ਨਾ ਯਾਰ, ਇੱਕ ਮਿੰਟ ਖੜ ਜਾ ਯਾਰ।
ਉਦੋਂ ਹੀ ਬੰਦ ਕਰੀ ਸੀ ਜਦੋਂ ਲੱਗੇ ਸੀ।
ਚੁੱਪ ਕਰ ਯਾਰ। ਉਹ ਚੁੱਪ ਕਰ। ਉਹ ਆਹ ਕਬੂਤਰ ਨੇ ਬਾਈ, ਨਿਗਾਹ ਮਾਰ ਲਓ। ਉਹ ਚਿੱਟੀਆਂ ਦਾ ਬਾਜੀ ਛੁੱਟਿਆ ਹੋਇਆ ਬਾਈ। ਤੇ ਇਹ ਬਾਈ 5 ਵਜੇ ਬਾਜੀ ਨਿਬੜ ਗਈ ਸੀ ਤੇ 4:30 ਵਜੇ ਬਹਿ ਗਿਆ ਸੀਗਾ, ਗਲਤੀ ਹੋ ਗਿਆ ਸੀ। ਆਹ ਪੂਲੇ ਵਾਲਿਆਂ ਚੋਂ ਆ ਬਾਈ। ਤੇ ਆਹ ਕਬੂਤਰੀ ਆਪਣੀ, ਇਹਦਾ ਪਿਓ ਜਿੱਤਿਆ ਹੋਇਆ ਤੇ ਮਾਂ ਇਹਦੀ ਬੱਲੂ ਮੋੜ ਦੇ ਘਰੋਂ ਆਈ ਹੋਈ ਆ। ਆਹ ਚੀਨੇ ਮਾਨਸੇ ਦੇ ਬਲੱਡ ਦਾ ਕਬੂਤਰੀ ਆ ਇਹ, ਚਿੱਟੀਆਂ ਅੱਖਾਂ ਦੀ, ਠੀਕ ਆ। ਆਹ ਡੱਬਾ ਬੱਚਾ ਆਪਣੇ ਘਰ ਦਾ ਰੱਤੇ ਦਾ, ਠੀਕ ਆ। ਇਹ ਵੀ ਫੁੱਲ ਉੱਡਦਾ, ਗਾਰੰਟੀ ਸਾਰਿਆਂ ਦੀ ਹੈ। ਆਹ ਨੀਲੀ ਆ ਬਈ, ਇਹ ਵੀ ਚਿੱਪ ਕੱਢੂ ਹੈ, ਠੀਕ ਆ। ਆ ਬੈਠੀ ਆ ਚੀਨੇ ਮਾਨਸ ਵਾਲਿਆਂ ਚੋਂ, ਬਲੱਡ ਚੋਂ, ਠੀਕ ਆ। ਇਹ ਵੀ ਟੌਪ ਦੀ ਆ ਪੂਰੀ, ਕੁਆਲਿਟੀ ਪੂਰੀ ਹੈ ਇਹਨਾਂ ਦੀ। ਤੇ ਆਹ ਆਪਣੀ ਆ ਗਈ ਪੂਲੇ ਵਾਲਿਆਂ ਚੋਂ। ਇਹ ਸਾਰੇ ਸੇਲ ਤੇ ਆ ਬਈ, ਜਿਹੜੇ ਭਰਾ ਨੂੰ ਲੈਣੇ ਹੋਏ ਆਪਾਂ ਨੂੰ ਕੰਟੈਕਟ ਕਰ ਸਕਦਾ। ਕੰਟੈਕਟ ਨੰਬਰ ਹੁਣ ਆਪਾਂ ਦੇਤਾ, ਪਰ ਤੰਗ ਨਾ ਕਰਿਓ ਬਈ। ਪਹਿਲਾਂ ਵਾਂਗੂ ਰਾਤ ਨੂੰ ਦਾਰੂ ਪੀ ਕੇ 2 ਵਜੇ ਫੋਨ ਕਰਕੇ ਕਹੋ ਵਧੀਆ ਬਾਬਾ ਵੀਡੀਓ ਤੇਰੀ ਇਹ ਆ ਉਹ ਹੈ, ਠੀਕ ਹੈ। ਆਹ ਕੰਮ ਨਹੀਂ ਕਰਨਾ ਭਰਾ ਬਣ ਕੇ। ਜੇ ਹਾਂ ਕਬੂਤਰ ਲੈਣੇ ਹੋਏ ਤਾਂ ਫੋਨ ਕਰ ਲਿਓ, ਸਵਾਦ ਲੈਣ ਵਾਲੇ ਦੂਰ ਰਹੋ ਬਈ। ਨੰਬਰ ਦੁਬਾਰਾ ਬੋਲ ਦੇਣਾ, 95309 ਤੇ 20736, ਠੀਕ ਹੈ। 9509 20736, 95309 20736, ਇਹ ਨੰਬਰ ਆਪਣਾ, ਠੀਕ ਹੈ। ਤੇ ਆਹ ਕਬੂਤਰ ਨੇ, ਕਬੂਤਰ ਹੈਗਾ ਇਹ 2 4 2 3, 4, 5, 6, 7, 7 ਕਬੂਤਰ ਨੇ ਬਾਈ, ਸੱਤੇ ਸੱਤੇ ਸੇਲ ਨੇ। ਜਿਹੜੇ ਭਰਾ ਨੂੰ ਚਾਹੀਦੇ ਹੋਏ ਤਾਂ ਆਪਾਂ ਨੂੰ ਦੱਸ ਸਕਦੇ ਹੋ। ਤੇ ਸਾਰੇ ਟੌਪ ਦੇ ਆ। ਇਹਨਾਂ 'ਚ ਇੱਕ ਕਬੂਤਰ ਇੱਕ ਤੇ ਇੱਕ ਦੋ ਦੋ ਕਬੂਤਰ ਬਣਨਗੇ ਬਈ ਸ਼ਾਇਦ ਇਹ 'ਚੋਂ, ਠੀਕ ਹੈ। ਇੱਕ ਉਹ ਤੀਜਾ ਉਹ ਬੈਠਾ ਡੱਬਾ ਆ, ਤਿੰਨ ਕਬੂਤਰ ਬਣ ਗਏ, ਬਾਕੀ ਕਬੂਤਰੀਆਂ, ਠੀਕ ਹੈ। ਤੇ ਭਰਾ ਬਣ ਕੇ ਫੋਨ ਉਹੀ ਕਰਿਓ ਜਿਹਨੇ ਲੈਣੇ ਹੋਣ, ਠੀਕ ਆ। ਆ ਚੰਗੀ ਤਰ੍ਹਾਂ ਤੁਹਾਨੂੰ ਦਿਖਾ ਤੇ ਕਬੂਤਰ, ਕੱਲੇ ਕੱਲੇ ਦਰਸ਼ਨ ਕਰਾ ਤੇ ਅੱਖਾਂ ਦੇ। ਅੱਖ ਦੇਖ ਲਓ ਬਈ ਕਿੰਨੀ ਜ਼ਹਿਰੀ ਹੈ, ਠੀਕ ਆ। ਪੂਰੇ ਟੌਪ ਦੇ ਆ। ਖੱਟੀਆਂ ਦੀ ਨੀਲੀ ਖੜੀ ਆ ਆਪਣੀ, ਠੀਕ ਆ। ਆ ਲਾਲ ਚੀਨੀ ਖੜੀ ਆ ਤੇ ਉਹ ਚਿੱਟੀਆਂ ਦਾ ਆਪਣਾ ਜਿਹੜਾ ਬਾਜੀ ਆਪਣਾ ਵਧਿਆ ਹੋਇਆ, ਮਤਲਬ ਛੱਡਿਆ ਸੀਗਾ ਤੇ ਅੱਧਾ ਘੰਟਾ ਪਹਿਲਾਂ ਬਹਿ ਗਿਆ ਸੀ, ਕਿਉਂਕਿ ਕਬੂਤਰ ਆਪਣਾ ਸੀਗਾ ਸਾਂਭਿਆ ਕਿਸੇ ਨੇ ਆਪਦੀ ਗੇਮ ਤੇ ਸੀ, ਤਾਂ ਕਰਕੇ ਬਹਾ ਲਿਆ ਬਈ। ਤੇ ਆਹ ਕਬੂਤਰ ਨੇ ਬਈ, ਜਿਹਨੂੰ ਚਾਹੀਦੇ ਹੋਏ ਆਪਣੇ ਨਾਲ ਕੰਟੈਕਟ ਕਰ ਸਕਦਾ, ਠੀਕ ਹੈ। ਆਹ ਡੱਬਾ ਜਿਹਾ ਵੀ ਕਬੂਤਰ ਬਣੂਗਾ ਸ਼ਾਇਦ। ਆਹ ਨੀਲੀ ਕਬੂਤਰੀ ਹੈ, ਆਹ ਪੂਲੇ ਵਾਲਿਆਂ ਚੋਂ ਆ ਜਿਹੜੀ ਇਹ ਕਬੂਤਰੀ ਹੈ। ਉਹ ਕਾਲੀ ਚੀਨੀ ਦਾ ਹਜੇ ਪਤਾ ਨਹੀਂ ਵੀ ਕਬੂਤਰ ਬਣੂਗੀ ਕਬੂਤਰੀ। ਇੱਕ ਉਹ ਚਿੱਟੀਆਂ ਦਾ ਕਬੂਤਰ ਹੈ, ਠੀਕ ਹੈ। ਇੱਕ ਉਹ ਪੱਠੀ ਜਿਹੜੀ ਚੀਨੇ ਵਾਲੀ ਹੈ, ਉਹ ਕਬੂਤਰੀ ਹੈ ਪੱਕੀ ਬਈ। ਤੇ ਆਹ ਚਿੱਟੀਆਂ ਦਾ ਕਬੂਤਰ ਹੈ ਬਈ, ਠੀਕ ਹੈ। ਇਹ ਹੁਣ ਤੁਸੀਂ ਦੇਖ ਲਿਓ, ਜਿਹੜਾ ਤੁਹਾਨੂੰ ਪਸੰਦ ਹੋਇਆ ਮੈਨੂੰ ਨੰਬਰ 'ਤੇ ਦੱਸ ਦਿਓ। ਨੰਬਰ ਤੁਹਾਨੂੰ ਦੁਬਾਰਾ ਰਿਪੀਟ ਕਰ ਦਿੰਦਾ, ਠੀਕ ਹੈ। 95309 20036, 95309 20736, ਠੀਕ ਹੈ। ਇਹ ਨੰਬਰ ਹੈ ਮਿੱਤਰੋ, ਜਦੋਂ ਮਰਜ਼ੀ ਆਪਾਂ ਨੂੰ ਕੰਟੈਕਟ ਕਰ ਸਕਦੇ ਹੋ ਜੇ ਕਿਸੇ ਨੇ ਲੈਣੇ ਨੇ। ਤੇ ਜਿਹੜੇ ਸਵਾਦ ਲੈਣ ਵਾਲੇ ਭਰਾ ਉਹ ਥੋੜ੍ਹੇ ਦੂਰ ਰਹਿਣ, ਹੱਥ ਜੋੜ ਕੇ ਬੇਨਤੀ ਹੈ, ਠੀਕ ਹੈ। ਆ ਤੁਹਾਨੂੰ ਕਬੂਤਰ ਦਿਖਾਤੇ, ਕੱਲਾ ਕੱਲਾ ਦਿਖਾਤਾ ਤੇ ਇਕੱਠੇ ਦਿਖਾਤੇ, ਦੇਖ ਲਓ ਬਈ, ਠੀਕ ਹੈ। ਜਿਹਨੇ ਲੈਣੇ ਹੋਏ, ਲਵ you ਆ ਸਾਰੇ ਭਰਾਵਾਂ ਨੂੰ। ਸਵਾਦ ਹੀ ਖਰਾਬ ਕਰਤਾ। ਛੱਡੀਏ, ਛੱਡ ਦੇ ਕਰਾਂ।